ਵਾ ਜਿੰਦੜੀਏ ਦੇਸ਼ ਦੀ ਬੜੀ ਔਖੀ, ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਕੌਮ ਦੇ ਲਈ ਕਰਮ ਕੀਤੇ, ਤੇ ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ।
ਵਾਕਈ ਜੀ, ਵਾਕਈ ਸਹੀ ਗੱਲ ਹੈ।
ਸੋ ਉਹਨਾਂ ਨੇ ਮੁਸੀਬਤਾਂ ਸਾਡੇ ਲਈ ਇੰਨਾ ਝੱਲੀਆਂ ਔਰ ਸਾਨੂੰ ਪ੍ਰਾਊਡ ਹੈ ਸਾਡੇ ਤੇ ਬਿਲਕੁਲ ਜੀ।
ਹੂੰ।
ਅਸੀਂ ਵੀ ਮੈਂ ਅਮ, ਧਾਰਮਿਕ ਐਲਬਮ ਦੇ ਵਿੱਚ ਗੀਤ ਵੀ ਗਾਏ ਸੀ ਉਹਨਾਂ ਲਈ, ਐਂਡ ਅਸੀਂ ਉਹ ਦੁਨੀਆ ਦੇ ਲੋਕੋ, ਉਹ ਦੁਨੀਆ ਦੇ ਲੋਕੋ, ਪੂਜੋ ਨਾ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ।
ਜੀ। ਹਾਂ।
ਓ ਦੁਨੀਆ ਦਿਓ ਬੰਦਿਓ, ਓ ਦੁਨੀਆ ਦਿਓ ਲੋਕੋ।
ਸੂਰਮਿਆਂ ਤੇਰੀ ਅੱਜ ਵੀ ਸਾਨੂੰ ਰੜਕ ਰਹੀ ਐ ਥੋੜ, ਭਗਤ ਸਿਆਂ ਤੇਰੇ ਮੁਲਕ ਨੂੰ ਅੱਜ ਪੈ ਗਈ ਤੇਰੀ ਲੋੜ, ਉਹ ਫਿਰ ਪੈ ਗਈ ਤੇਰੀ ਲੋੜ। ਭਾਰਤ ਮਾਂ ਨੂੰ ਨੋਚ ਨੋਚ ਕੇ ਖਾ ਰਹੇ ਚਿਰਦੇ ਨੇ, ਕਾਲੇ ਕੌਏ ਹੰਸ ਦਾ ਭੇਸ ਵਟਾ ਕੇ ਫਿਰਦੇ ਨੇ। ਭਾਰਤ ਮਾਂ ਨੂੰ ਨੋਚ ਨੋਚ ਕੇ ਖਾ ਰਹੇ ਚਿਰਦੇ ਨੇ, ਕਾਲੇ ਕੌਏ ਹੰਸ ਦਾ ਭੇਸ ਵਟਾ ਕੇ ਫਿਰਦੇ ਨੇ। ਜ਼ੁਲਮ ਦੇ ਤਪਦੇ ਸੂਰਜ ਉੱਤੇ ਛਾ ਜਾ ਭਗਤ ਸਿਆਂ, ਜ਼ੁਲਮ ਦੇ ਤਪਦੇ ਸੂਰਜ ਉੱਤੇ ਛਾ ਜਾ ਭਗਤ ਸਿਆਂ, ਫੇਰ ਬੰਦੂਕਾਂ ਫੇਰ ਬੰਦੂਕਾਂ ਬੀਜਣ ਦੇ ਲਈ ਆ ਜਾ ਭਗਤ ਸਿਆਂ, ਫੇਰ ਜ਼ੁਲਮ ਨੂੰ ਰੋਕਣ ਦੇ ਲਈ ਆ ਜਾ ਭਗਤ ਸਿਆਂ, ਫੇਰ ਬੰਦੂਕਾਂ ਬੀਜਣ ਦੇ ਲਈ ਆ ਜਾ ਭਗਤ ਸਿਆਂ।
ਵਾਹ ਜੀ ਵਾਹ।
ਭਗਤ ਸਿੰਘ ਜੀ ਨੇ ਤਾਂ ਇੱਦਾਂ ਦਾ ਦੇਸ਼ ਚਾਹਿਆ ਜਾਂ ਇੱਦਾਂ ਦਾ ਨਗਰ ਚਾਹਿਆ ਜਿੱਥੇ ਹਰ ਇੱਕ ਨੂੰ ਆਜ਼ਾਦੀ ਹੋਵੇ, ਬੰਦਾ ਆਪਣੀ ਆਜ਼ਾਦੀ ਨਾਲ ਕੰਮਕਾਰ ਕਰ ਸਕੇ, ਪਰਿਵਾਰ ਨਾਲ ਆਜ਼ਾਦੀ ਨਾਲ ਰਹਿ ਸਕੇ। ਸੋ ਅੱਜ ਦਾ ਜਿਵੇਂ ਮਾਹੌਲ ਹੈ ਕਿ ਬੜਾ ਮਾਹੌਲ ਬਦਲ ਚੁੱਕਾ ਆ, ਉਹਦੇ ਵਿੱਚ ਹੈ ਕਿ ਜਿਹੜੇ ਨਵੇਂ ਮੁੰਡੇ ਕੁੜੀਆਂ, ਅਗਰ ਤੁਸੀਂ ਉੱਦਾਂ ਦੇ ਕੋਈ ਗੀਤ ਗਾਓਗੇ ਤੇ ਉਹਨਾਂ ਨੂੰ, ਕਿਉਂਕਿ ਨਸ਼ਿਆਂ ਦਾ ਦੌਰ ਵੀ ਬੜਾ ਪੰਜਾਬ ਵਿੱਚ ਚੱਲ ਰਿਹਾ, ਨਸ਼ਿਆਂ ਦੇ ਖਿਲਾਫ ਵੀ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਤੇ ਜਿਨ੍ਹਾਂ ਦੇਸ਼ ਭਗਤਾਂ ਨੇ ਸਾਡੇ ਦੇਸ਼ ਲਈ ਜਾਨਾਂ ਵਾਰੀਆਂ, ਉਹਨਾਂ ਨੂੰ ਵੀ ਹਮੇਸ਼ਾ ਯਾਦ ਰੱਖਣਾ ਚਾਹੀਦਾ, ਕਿਉਂਕਿ ਲੋਕ ਜਿੱਦਾਂ ਦਾ ਸੁਣੂਗੇ ਉੱਦਾਂ ਦਾ ਗ੍ਰਹਿਣ ਕਰਨਗੇ।
ਬਿਲਕੁਲ। ਹਾਂਜੀ। ਸਹੀ ਹੈ।
ਸੋ ਮੇਰੇ ਖਿਆਲ ਬਹੁਤ ਫਰਕ ਪੈਂਦਾ ਇਸ ਗੱਲ ਦਾ ਕਿ ਸਾਨੂੰ ਇੱਦਾਂ ਦੇ ਗੀਤ ਗਾਉਣੇ ਚਾਹੀਦੇ ਆ, ਜ਼ਰੂਰ ਗਾਉਣੇ ਚਾਹੀਦੇ ਆ।
ਦੇਖੋ, ਤੇਈ ਸਾਲ ਦੀ ਮਲੂਕ ਜਿਹੀ ਉਮਰ ਦੇ ਵਿੱਚ ਮੌਤ ਨੂੰ ਗਲੇ ਲਾਉਣਾ, ਫਾਂਸੀ ਦੇ ਰੱਸੇ ਨੂੰ ਚੁੰਮ ਕੇ ਮੌਤ ਦੀ ਆਗੋਸ਼ 'ਚ ਬੈਠ ਜਾਣਾ, ਉਹ ਵੀ ਜਦੋਂ ਆਪਣਾ ਕੋਈ ਮਕਸਦ ਨਾ ਹੋਵੇ, ਆਪਣਾ ਕੋਈ ਕਿਸੇ ਤਰੀਕੇ ਦਾ ਕੋਈ ਸੈਲਫਿਸ਼ਨੈਸ ਨਾ ਹੋਵੇ, ਦੇਸ਼ ਵਾਸਤੇ ਸ਼ਹੀਦ ਹੋਣਾ, ਇਹ ਜ਼ਿੰਦਾ ਦਿਲੀ ਸਿਰਫ ਔਰ ਸਿਰਫ ਭਗਤ ਸਿੰਘ ਦੇ ਹਿੱਸੇ ਆਈ ਹੈ।
ਬਿਲਕੁਲ। ਸਹੀ ਗੱਲ ਹੈ।
ਤੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਵੀ ਸਮਝਦਾ ਕਿਉਂਕਿ ਮੈਂ ਇਸ ਏਰੀਏ ਦਾ ਜੰਮਪਲ ਹਾਂ।
ਵਾਕਈ ਜੀ।
ਇੱਥੋਂ ਠੀਕ ਦੋ ਕਿਲੋਮੀਟਰ ਦੂਰ ਮੇਰਾ ਸ਼ਹਿਰ ਹੈ ਬੰਗਾ, ਤਾਂ ਉਹ ਜਿਹੜੀ ਫਿਜ਼ਾ ਦੇ ਵਿੱਚ ਜਿਹੜੀ ਮਹਿਕ ਹੈ ਉਹ ਹਮੇਸ਼ਾ ਸਾਡੇ ਅੰਗ ਸੰਗ ਰਹਿੰਦੀ ਹੈ।
ਜੀ, ਬੰਗਾ।
ਦੇਖੋ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਜਿਹੜੀ ਲੜਾਈ ਲੜੀ ਹੈ ਉਹ ਇਹ ਸੋਚ ਕੇ ਨਹੀਂ ਲੜੀ ਕਿ ਅਸੀਂ ਸਿੱਖ ਹਾਂ ਜਾਂ ਹਿੰਦੂ ਹਾਂ ਜਾਂ ਮੁਸਲਮਾਨ ਹਾਂ। ਉਹਨਾਂ ਨੇ ਸਾਰੇ ਆਵਾਮ ਵਾਸਤੇ, ਸਾਰੇ ਦੇਸ਼ ਵਾਸਤੇ ਲੜੀ ਹੈ।
ਮੈਂ ਇੱਕ ਗੀਤ ਦੀਆਂ ਚੰਦ ਸਤਰਾਂ ਜਿਹੜੀਆਂ ਮੈਂ ਤੁਹਾਡੇ ਨਜ਼ਰ ਕਰਦਾ। ਅਸੀਂ ਹਿੰਦੂ ਹਾਂ ਜਾਂ ਮੁਸਲਮ ਹਾਂ, ਹਿੰਦੂ ਹਾਂ ਜਾਂ ਮੁਸਲਮ ਹਾਂ, ਜਾਂ ਸਿੱਖ ਧਰਮ ਦੇ ਪਿਆਰੇ ਹਾਂ, ਨਫ਼ਰਤ ਨੂੰ ਬੀਜਣ ਵਾਲੇ ਹੋਵੇ ਅਸੀਂ ਅਮਨਾਂ ਦੇ ਵਣਜਾਰੇ ਹਾਂ।
ਕਿਆ ਬਾਤ।
ਅਸੀਂ ਹਿੰਦੂ ਹਾਂ ਜਾਂ ਮੁਸਲਮ ਹਾਂ।
ਸ਼ਹੀਦ।
ਛੋਟੇ ਹੁੰਦੇ ਕਿਤਾਬਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ ਭਗਤ ਸਿੰਘ ਬਾਰੇ, ਜਿਉਂ-ਜਿਉਂ ਵੱਡੇ ਹੋਏ ਉਦੋਂ ਪਤਾ ਲੱਗਿਆ ਕਿ ਆਜ਼ਾਦੀ ਤੇ ਗੁਲਾਮੀ ਦੇ ਵਿੱਚ ਫਰਕ ਕੀ ਹੈ। ਇਹ ਮਹਾਨ ਯੋਧੇ ਨੂੰ ਪਹਿਲਾਂ ਤਾਂ ਮੈਂ ਸਲੂਟ ਕਰਦਾ ਆਪਣੇ ਵੱਲੋਂ। ਸੋ ਇਸ ਮਹਾਨ ਸ਼ਹੀਦ ਨੂੰ ਮੈਂ ਆਪਣੇ ਗਾਣੇ ਦੇ ਜ਼ਰੀਏ ਯਾਦ ਕਰਦਾ। ਸਿਰਾਂ ਦੇ ਵੱਟੇ ਇਹ ਇਤਿਹਾਸ ਕਮਾਇਆ ਹੁੰਦੇ ਨੇ, ਸਿਰਾਂ ਦੇ ਵੱਟੇ ਇਹ ਇਤਿਹਾਸ ਕਮਾਇਆ ਹੁੰਦੇ ਨੇ, ਸ਼ਹੀਦ ਜਾਗਦੀਆਂ ਕੌਮਾਂ ਦਾ ਸਰਮਾਇਆ ਹੁੰਦੇ ਨੇ, ਸ਼ਹੀਦ ਜਾਗਦੀਆਂ ਕੌਮਾਂ ਦਾ ਸਰਮਾਇਆ ਹੁੰਦੇ ਨੇ।
ਵਾਕਈ
ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਕੱਖਾਂ ਵਾਂਗੂ ਆਖਰ ਉਹ ਕੌਮਾਂ ਰੁਲ ਜਾਂਦੀਆਂ ਨੇ।
ਵਾਕਈ।
ਕਿਉਂਕਿ ਐਡੇ ਮਹਾਨ ਸਾਡਾ ਸਾਹਿਤ ਹੈ ਪੰਜਾਬੀ ਦਾ ਤੇ ਐਡੇ ਸਾਡੇ ਸ਼ਹੀਦਾਂ ਦੀ, ਰਿਸ਼ੀ ਮੁਨੀਆਂ ਦੀ ਧਰਤੀ ਆ। ਤੇ ਜਦੋਂ ਇੱਥੋਂ ਦੇ ਨੌਜਵਾਨ ਆ ਜਿਹੜੇ ਪੱਛਮੀ ਪਹਿਰਾਵੇ ਵੱਲ ਜਾਂਦੇ ਆ, ਜੋ ਮੈਂ ਆਪਣੀ ਦਿਲ ਦੀ ਫੀਲਿੰਗ ਦੱਸਣ ਲੱਗਿਆ, ਤੇ ਇਹਨਾਂ ਵਿਰਸਾ ਸਾਨੂੰ ਇਹ ਪੱਗਾਂ ਦਿੱਤੀਆਂ ਤੇ ਕੁੜਤੇ ਪਜਾਮੇ ਸਾਡੀ ਚਾਦਰੇ ਦਿੱਤੇ, ਤੇ ਸਾਨੂੰ ਅੱਜ ਕੱਲ੍ਹ ਉਹ ਦੇਸੀ ਲੁੱਕ ਕੇ ਇਹਨੂੰ ਦੇਸੀ ਦੱਸਣ ਲੱਗ ਪਏ ਦੂਜੇ ਨੂੰ ਹੈ।
ਹਾਂ ਹਾਂ, ਸਹੀ ਗੱਲ ਹੈ। ਹਾਂ,
ਤੇ ਫਿਰ ਯਾਦ ਆਉਂਦਾ ਕਿ ਆਪਣਾ ਵਿਰਸਾ ਸਾਨੂੰ ਸਾਡੇ ਵਿਰਸੇ ਦੇ ਵਿੱਚ ਇਹ ਚੀਜ਼ਾਂ ਮਿਲੀਆਂ ਤੇ ਇਹਨੂੰ ਭੁੱਲ ਕੇ ਦੂਜਾ ਅਪਣਾਉਣਾ ਸਾਡੇ ਲਈ ਮਤਲਬ ਕੋਈ ਇਹ ਬਹੁਤੀ ਚੰਗੀ ਗੱਲ ਨਹੀਂ। ਤੇ ਆਪਣੀ ਹੀ ਸਰਦਾਰੀ ਦੂਜਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰੀਏ ਕਿ ਨਾ ਦੂਜਿਆਂ ਦੀਆਂ ਚੀਜ਼ਾਂ ਆਪਣੇ ਤੇ ਆਪਾਂ ਥੋਪਣ ਦੀ ਕੋਸ਼ਿਸ਼ ਕਰੀਏ।
ਵਾਕਈ ਜੀ ਵਾਕਈ।
बड़ा ही गहरा दाग है यारो जिसका गुलामी नाम है, बड़ा ही गहरा दाग है यारो जिसका गुलामी नाम है, उसका जीना भी क्या जीना जिसका देश गुलाम है। सीने में जो दिल था यारो आज बना वो शोला मेरा, रंग दे बसंती चोला।
ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ, ਨੀ ਮੇਰਾ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, ਨੀ ਮੇਰਾ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, ਨੀ ਮੇਰਾ ਰੰਗ ਦੇ, ਮੇਰਾ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ।
ਆਏ ਹਾਏ। ਤੁਸੀਂ ਜਦੋਂ ਭਗਤ ਸਿੰਘ ਹੋਰਾਂ ਦਾ ਨਾਮ ਸੁਣਦੇ ਹੋ ਤਾਂ ਸਭ ਤੋਂ ਪਹਿਲਾਂ ਜ਼ਿਹਨ ਵਿੱਚ ਕੀ ਆਉਂਦਾ?
ਆਈਡੀਅਲ ਰੋਲ ਮਾਡਲ ਵੀ ਭਗਤ ਸਿੰਘ ਇੱਕ ਹੈ ਨਾ ਜਵਾਨੀ ਦੇ, ਕਿਉਂਕਿ ਆਪਣਾ ਹਾਣੀ ਸੀ ਇਸ ਵੇਲੇ ਹੈ ਨਾ ਬਈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਇਸ ਉਮਰੇ ਸ਼ਹੀਦੀ ਦੇਣੀ ਹੈ ਨਾ।
ਜੀ ਬਿਲਕੁਲ
ਆਪਾਂ ਵੀ ਕੋਈ ਉਨੀ ਕੀ ਗੱਲ ਹੋ ਜਾਏ, ਆਪਣੇ ਤੋਂ ਐਕਸੀਡੈਂਟ ਨਹੀਂ ਵੇਖਿਆ ਜਾਂਦਾ, ਇੱਕ ਕੋਈ ਯਾਰ ਖਰੇ ਦੌਰੇ ਨਾ ਪੈ ਜਾਏ ਉੱਥੇ, ਇਹ ਨਾ ਹੋ ਜਾਵੇ, ਉਹ ਅਗਲੇ ਨੇ ਫਾਂਸੀ ਵੀ ਲਈ ਸੀ।
ਸਹੀ ਗੱਲ ਹੈ। ਹੂੰ ਹੂੰ
ਸੋ ਭਗਤ ਸਿੰਘ ਮੇਰੇ ਲਈ ਮੇਰੇ ਖਿਆਲ 'ਚ ਤਾਂ ਕੋਈ ਬਣ ਹੀ ਨਹੀਂ ਸਕਦਾ ਖੈਰ ਹੈ ਨਾ।
ਹਾਂ ਹਾਂ,
ਤੇ ਉਹਨੇ ਸਾਰਾ ਜਿਹੜੀ ਕਰਪਸ਼ਨ ਹੁੰਦੀ ਸੀ ਸਰਕਾਰਾਂ ਦੇ ਅਗੇਂਸਟ ਇਹ ਉਹ ਸਾਰਿਆਂ ਨੂੰ ਉਹਨੇ ਖੂੰਜੇ ਲਾਤਾ ਸੀ ਇੱਕ ਵਾਰੀ ਤੇ ਆਪਣੇ ਇੰਡੀਆ ਨੂੰ ਆਜ਼ਾਦ ਕਰਾਇਆ।
ਬਿਲਕੁਲ ਸਹੀ ਗੱਲ ਹੈ। ਤੁਹਾਨੂੰ ਕੀ ਲੱਗਦਾ, ਭਗਤ ਸਿੰਘ ਦੀ ਸੋਚ ਕ੍ਰਾਂਤੀਕਾਰੀ ਸੀਗੀ ਜਾਂ ਉਹਨਾਂ ਦਾ ਪਿਸਤੌਲ ਹੱਥ ਵਿੱਚ ਫੜਨਾ ਉਹ ਕ੍ਰਾਂਤੀਕਾਰੀ ਸੀ?
ਸੋਚ ਹੀ ਕ੍ਰਾਂਤੀਕਾਰੀ ਸੀ। ਜਦੋਂ ਉਹਨੇ ਥਾਂ ਠਾਣ ਹੀ ਲਿਆ ਵੀ ਇੰਡੀਆ ਆਜ਼ਾਦ ਕਰਾਉਣਾ, ਉਹ ਕਿਸੇ ਵੀ ਵੇ 'ਚ ਹੋ ਸਕਦਾ ਭਾਜੀ। ਉਹ ਹੁਣ ਗੋਰਿਆਂ ਨੂੰ ਜਾ ਕੇ ਇੰਝ ਇੰਝ ਕਰਨ ਨਾਲ ਤੇ ਗੋਰੇ ਜਾਣੋ ਰਹੇ, ਉਹਨਾਂ ਨੂੰ ਕੁਛ ਨਾ ਕੁਛ ਕਰਕੇ ਵਿਖਾਉਣਾ ਸੀ ਤੇ ਤਾਂ ਕਰਕੇ ਤੁਰੇ।
ਇਹ ਤਾਂ ਹੈ, ਬਿਲਕੁਲ
ਹੁਣ ਆਪਾਂ ਇੱਥੇ ਚੱਪੜ ਚਿੜੀ ਖੜੇ ਆ, ਤੁਸੀਂ ਆ ਵੇਖ ਸਕਦੇ ਹੋ ਸਾਰੇ ਨਾ ਜਿੰਨੇ ਵੀ ਆਲੇ ਦੁਆਲੇ ਤੇ ਬਣੇ ਸਟੈਚੂ ਸਾਰੇ ਬਣੇ ਹੋਏ ਆ ਯੋਧਿਆਂ ਦੇ, ਸਾਰੇ ਯੋਧਿਆਂ ਦੇ ਹੱਥਾਂ 'ਚ ਕਿਰਪਾਨਾਂ।
ਬਿਲਕੁਲ ਸਹੀ ਹੈ,
ਇਹਨਾਂ ਨੇ ਕੋਈ ਹੱਥ ਜੋੜ ਕੇ ਨਹੀਂ ਆਪਣਾ ਧਰਮ ਨੂੰ ਬਚਾਇਆ ਸੀ, ਇਹ ਕਰਿਆ ਤਾਂ ਇਹਨਾਂ ਨੇ ਤਾਂ ਇੱਕ ਵਾਰੀ ਤਲਵਾਰ ਘੁਮਾ ਕੇ ਫੇਰ ਹੀ ਆਜ਼ਾਦੀ ਮਿਲੀ ਸੀ ਇਹਨਾਂ ਨੂੰ ਵੀ ਉਸ ਵੇਲੇ।
ਸਹੀ ਗੱਲ ਹੈ।
ਸੋ ਇਹ ਚੀਜ਼ ਵੀ ਬਹੁਤ ਜ਼ਰੂਰੀ ਸੀ, ਸੋਚ ਹੀ ਕ੍ਰਾਂਤੀਕਾਰੀ ਸੀ, ਕੋਈ ਪਿਸਤੌਲ ਦੇ ਡਰਾਬੇ ਨਾਲ ਨਹੀਂ ਉਹਨਾਂ ਨੇ ਕੁਝ ਲਿਆ ਉੱਥੋਂ। ਹੋ ਦੇਸ਼ ਕੌਮ ਲਈ ਜਿਹੜੇ ਸ਼ਹੀਦ ਹੁੰਦੇ, ਹੋ ਡੋਲੇ ਹੂਰਾਂ ਦੇ ਕਦੇ ਉਹ ਲੋੜਦੇ ਨਾ, ਹੋ ਮੰਗਤੀ ਬਣ ਕੇ ਜੇ ਦਰ ਤੇ ਮੌਤ ਆ ਜਾਏ, ਅਸਰ ਦੀ ਖੈਰ ਪਾਉਂਦੇ ਖਾਲੀ ਮੋੜਦੇ ਨਾ।
ਤੁਸੀਂ ਜੁਗ ਜੁਗ ਜੀਓ ਮੇਰੇ ਸੋਹਣੇ ਵਤਨ, ਅਸੀਂ ਆਪਣਾ ਫਰਜ਼ ਨਿਭਾ ਚੱਲੇ। ਮੇਰੇ ਦੇਸ਼ ਵਾਸੀਓ ਖੁਸ਼ ਰਹਿਣਾ, ਅਸੀਂ ਅੰਤਮ ਸਫ਼ਰ ਮੁਕਾ ਚੱਲੇ। ਸਾਡੀ ਯਾਦ ਆਵੇ ਤਾਂ ਰੋਣਾ ਨੀ, ਸਗੋਂ ਮੁਖ ਚੋਂ ਨਿਕਲੇ ਇਹੋ ਆਵਾਜ਼, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਇਨਕਲਾਬ
ਇਨਕਲਾਬ ਜ਼ਿੰਦਾਬਾਦ। ਵਾਹ ਜੀ ਵਾਹ।
ਜ਼ਿੰਦਾਬਾਦ।
ਗੱਲ ਸੁਣ ਭਗਤ ਸਿੰਘ ਸਰਦਾਰਾ, ਜ਼ੁਲਮ ਨਾਲ ਲੜਨਾ ਪਊ ਦੁਬਾਰਾ। ਮਾਰ ਚੌਂਕੜਾ ਚੋਰ ਨੇ ਬਹਿ ਗਏ ਸਾਡੀਆਂ ਵੋਟਾਂ ਤੇ, ਤੇਰੀ ਫੋਟੋ ਕਿਉਂ ਨਹੀਂ ਭਗਤ ਸਿਆਂ ਲੱਗਦੀ ਨੋਟਾਂ ਤੇ? ਹਾਂ, ਤੇਰੀ ਫੋਟੋ ਕਿਉਂ ਨਹੀਂ ਭਗਤ ਸਿਆਂ ਲੱਗਦੀ ਨੋਟਾਂ ਤੇ?